ਮੂਸੇ ਪਿੰਡ ਪਹੁੰਚੇ ਅੱਜ ਅਸੀਂ, ਸਿੱਧੂ ਮੂਸੇਵਾਲੇ ਦੀ ਬਰਸੀ ਹੈ ਤੀਸਰੀ। ਸਿੱਧੂ ਦੇ ਫੈਨਸ ਦੂਰੋਂ ਦੂਰੋਂ ਆਉਂਦੇ ਪਏ ਨੇ ਤੇ ਸਿੱਧੂ ਦੇ ਲਈ ਜੋ ਤੋਹਫੇ ਤਿਆਰ ਕੀਤੇ ਸਨ ਉਹਨਾਂ ਨੇ ਜਾਂ ਉਹਦੇ ਜਾਣ ਤੋਂ ਬਾਅਦ ਜੋ ਤਿਆਰੀਆਂ ਨੇ, ਆ ਤੁਹਾਨੂੰ ਦਿਖਾ ਦਿੰਦੇ ਆ। ਬਾਈ, ਉਤਾਰ ਕੇ ਦਿਖਾਓ ਕੀ ਆ। ਦੇਖੋ ਕਿੰਨੀ ਸੋਹਣੀ ਪੋਰਟਰੇਟ ਪੇਂਟਿੰਗ ਬਣਾਈ ਹੈ ਔਰ ਇਸ ਦਾ ਜੋ ਕਲਾਕਾਰ ਹੈ, ਇਹਦਾ ਸ਼ਾਹਕਾਰ ਤੁਸੀਂ ਹੋ?
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਕਰਨ ਸਿੱਧੂ ਜੀ।
ਕਰਨ ਸਿੱਧੂ। ਕਿੰਨੇ ਕੁ ਵੱਡੇ ਫੈਨ ਹੋ ਸਿੱਧੂ ਦੇ?
ਬਹੁਤ ਵੱਡੇ ਫੈਨ ਹੈ ਜੀ, ਜਿੰਨੇ ਕੁ ਅੱਗੇ ਓਨੇ ਘੱਟ।
ਅੱਛਾ ਜੀ।
ਹਾਂਜੀ।
ਇਹ ਕਿੱਥੋਂ ਇੰਸਪੀਰੇਸ਼ਨ ਮਿਲੀ ਹੈ ਬਣਾਉਣ ਦੀ?
ਇੰਸਪੀਰੇਸ਼ਨ ਤਾਂ ਬਸ ਐਂ ਸੀ ਵੀਰੇ, ਕੋਈ ਮਤਲਬ ਡਰਾਇੰਗ ਦੇ ਕੇ ਜਾਂਦਾ ਜੀ ਇਕੱਲੇ ਸਿੱਧੂ ਦੀ, ਕੋਈ ਬਾਪੂ ਜੀ ਦੀ। ਮੇਰਾ ਐਂ ਸੀਗਾ ਵੀ ਬਸ ਪੂਰੀ ਫੈਮਿਲੀ ਇੱਕ ਫੋਟੋ 'ਚ ਇਕੱਠੀ ਹੋਵੇ।
ਸਿੱਧੂ ਦੇ ਜਿਉਂਦੇ ਜੀ ਕਦੀ ਮਿਲੇ ਸੀ ਉਹਨੂੰ?
ਨਾ ਨਾ ਜੀ, ਜਿਉਂਦੇ ਜੀ ਨਹੀਂ ਮਿਲਣ ਦਾ ਮੌਕਾ ਮਿਲਿਆ, ਉਸ ਤੋਂ ਬਾਅਦ 'ਚ ਤਿੰਨ ਚਾਰ ਵਾਰੀ ਆਏ ਜੀ।
ਇਹਦੇ ਮੰਮੀ ਪਾਪਾ ਨੂੰ ਦੇ ਕੇ ਜਾਓਗੇ?
ਹਾਂਜੀ।
ਮੁਲਾਕਾਤ ਹੋਈ ਕਦੀ ਉਹਨਾਂ ਦੇ ਮੰਮੀ ਡੈਡੀ ਨਾਲ?
ਹਾਂਜੀ, ਪਹਿਲਾਂ ਤਿੰਨ ਚਾਰ ਵਾਰੀ ਹੋਈ ਹੈ ਜੀ।
ਅੱਛਾ, ਕਿਵੇਂ ਦਾ ਸੁਭਾਅ ਹੈ ਉਹਦੇ ਮੰਮੀ ਪਾਪਾ ਦਾ, ਕਿਵੇਂ ਮਿਲਦੇ ਨੇ?
ਬਹੁਤ ਵਧੀਆ, ਪੂਰੀ ਸਵੀਟ ਫੈਮਿਲੀ ਹੈ ਜੀ, ਵਧੀਆ। ਮਤਲਬ ਐਂ ਨਹੀਂਗਾ ਵੀ ਵੱਡੇ ਬੰਦੇ ਹੈਗੇ ਹੰਕਾਰ ਹੋਵੇ, ਬਹੁਤ ਵਧੀਆ ਫੈਮਿਲੀ ਹੈਗੀ, ਹਰੇਕ ਨੂੰ ਮਿਲਦੇ ਆ ਜੀ ਐਂ। ਹਾਂਜੀ।
ਤੇ ਸਿੱਧੂ ਨੂੰ ਅੱਜ 3 ਸਾਲ ਹੋ ਚੱਲੇ ਨੇ ਗਏ ਨੂੰ, ਇਨਸਾਫ ਤੁਹਾਨੂੰ ਲੱਗਦਾ ਕਿੱਥੇ ਰੁਕ ਗਿਆ, ਕਿਉਂ ਨਹੀਂ ਮਿਲਦਾ ਪਿਆ?
ਇਨਸਾਫ ਬਈ ਪਤਾ ਹੀ ਨਹੀਂਗਾ ਹੁਣ ਕੀ ਕਹੀਏ, ਸਰਕਾਰਾਂ ਦਾ ਵੀ ਹੋ ਸਕਦਾ ਹੈਗਾ, ਬਾਕੀ ਜੇ ਕਰਨਾ ਹੋਵੇ ਤਾਂ ਕਰ ਵੀ ਸਕਦੇ ਹੈਗੇ, ਬਟ ਕੀ ਕਹੀਏ ਹੁਣ ਇਹਨਾਂ ਨੂੰ ਆਪਾਂ।
ਉਹਦਾ ਕੀ ਕਰਦੇ ਹੋ ਤੁਸੀਂ, ਪੜ੍ਹਦੇ ਹੋ?
ਹਾਂਜੀ, ਪਲੱਸ 1 ਚ ਹੈ ਜੀ ਮੈਂ।
ਅੱਛਾ, ਤੇ ਇਹ ਤੁਸੀਂ ਜਦੋਂ ਬਣਾਉਣੀ ਸ਼ੁਰੂ ਕੀਤੀ ਕਿੰਨਾ ਸਮਾਂ ਲੱਗ ਗਿਆ ਇਹਨੂੰ ਬਣਦਿਆਂ?
2 ਦਿਨ ਲੱਗ ਗਏ ਜੀ ਆਹ ਡਰਾਇੰਗ ਬਣਾਉਣ ਨੂੰ।
2 ਦਿਨ ਲੱਗ ਗਏ।
ਹਾਂਜੀ।
ਇਸ ਤੋਂ ਪਹਿਲਾਂ ਵੀ ਕੁਝ ਬਣਾ ਬਣਾ ਕੇ ਮਿਟਾਈਆਂ ਕਿ ਫਾਈਨਲ ਟੇਕ ਇਹੀ?
ਫਾਈਨਲ ਟੇਕ ਹੀ ਹੈ ਜੀ ਬਸ ਇਹ, ਸਟਾਰਟ ਐਂਡ ਫਿਨਿਸ਼।
ਅੱਛਾ ਜੀ। ਅੱਛਾ ਜੀ।
ਹਾਂਜੀ।
ਤੇ ਸਿੱਧੂ ਮੂਸੇਵਾਲੇ ਦੇ ਪੇਰੈਂਟਸ ਨੂੰ ਤੁਸੀਂ ਦੇ ਕੇ ਜਾਓਗੇ?
ਹਾਂਜੀ।
ਤਾਂ ਤੁਸੀਂ ਉਹਨਾਂ ਦੀ ਕੋਈ ਤਸਵੀਰ ਰੱਖੀ ਸੀ, ਕੋਈ ਫੁੱਲ ਫੈਮਿਲੀ ਫੋਟੋ ਵੇਖ ਕੇ ਬਣਾਈ, ਫਿਰ ਕਿੱਦਾਂ ਬਣਾਈ ਇਹਨੂੰ?
ਆਹ ਜਿਹੜੀ ਆਹ ਆਪਣੀ ਦੋ ਵਾਲੀਆਂ ਫੋਟੋਆਂ ਜੀ, ਆਹ ਵਾਲੀਆਂ ਦੋ ਪਿਕ ਇਹ ਅਲੱਗ ਸੀਗਾ ਜੀ, ਆਹ ਦੋ ਪਿਕਚਰ ਅਲੱਗ ਸੀਗੀਆਂ, ਇਹਨਾਂ ਦੋਨਾਂ ਨੂੰ ਕੰਬਾਈਨ ਕੀਤਾ ਜੀ ਆਪਾਂ।
ਮੈਂ ਦੇਖ ਸਕਦਾ ਬਹੁਤ ਜ਼ਿਆਦਾ ਡਿਟੇਲਿੰਗ ਕੀਤੀ ਗਈ ਹੈ, ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਤਰੀਕੇ ਨਾਲ ਪੋਰਟਰੇਟ ਬਣਾਇਆ ਗਿਆ। ਔਰ ਤੁਹਾਡੇ ਪੇਰੈਂਟਸ ਨੂੰ ਕਿੰਨਾ ਕੁ ਪ੍ਰਾਊਡ ਹੈ, ਤੁਸੀਂ ਇੰਨੇ ਵਧੀਆ ਆਰਟਿਸਟ ਹੋ, ਸਿੱਧੂ ਵੀ ਇੱਕ ਆਰਟਿਸਟ ਸੀ, ਉਹਨਾਂ ਨੂੰ ਦੱਸਿਆ ਕਦੀ ਕਿ ਮੈਂ ਪੇਂਟਿੰਗ ਵਾਲੀ ਲਾਈਨ 'ਚ ਅੱਗੇ ਜਾਣਾ ਚਾਹੁੰਦਾ, ਕੀ ਬਣਨਾ ਚਾਹੁੰਦੇ ਹੋ ਤੁਸੀਂ?
ਪੇਂਟਿੰਗ ਵਾਲੀ ਲਾਈਨ 'ਚ ਹੀ ਤੇ ਬਈ ਬਿਜ਼ਨਸ ਵਾਲੀ ਲਾਈਨ 'ਚ। ਜਦੋਂ ਪਹਿਲਾਂ ਪਹਿਲਾਂ ਸਟਾਰਟ ਕੀਤਾ ਸੀ ਔਰ ਤਾਂ ਰਿਸ਼ਤੇਦਾਰ ਵੀ ਕਹਿੰਦੇ ਸੀਗੇ ਵੀ ਘਾਚੇ ਮਾਚੇ ਮਰੀ ਜਾਂਦਾ ਗਾ, ਵੀ ਉਹੀ ਲੱਗਿਆ ਪਿਆ ਗਾ, ਤੇਰਾ ਕੁਛ ਨਹੀਂ ਹੁੰਦਾ ਹੈਗਾ। ਬਟ ਹੁਣ ਜਦੋਂ ਦੇਖਦੇ ਹੈਗੇ, ਹੁਣ ਹਰੇਕ ਕਹਿੰਦਾ ਬਈ ਸਾਡੀ ਬਣਾ ਦੇ, ਸਾਡੀ ਬਣਾ ਦੇ।
ਮੂਸੇਵਾਲਾ ਕਿੰਨੀ ਕੁ ਵੱਡੀ ਇੰਸਪੀਰੇਸ਼ਨ ਹੈ ਕਲਾਕਾਰ ਲਈ, ਕਿਉਂਕਿ ਉਹ ਬੰਦਾ ਕਿਸ ਪਿੰਡ ਤੋਂ ਉੱਠ ਕੇ ਕਿੱਥੇ ਪਹੁੰਚ ਗਿਆ, ਕੀ ਲੱਗਦਾ ਹੈ ਉਸ ਬੰਦੇ ਦੀ ਮਿਹਨਤ ਸੀ, ਕਿਸਮਤ ਸੀ, ਉਹਦਾ ਟੈਲੈਂਟ ਸੀ, ਕੀ ਸੀ ਉਹਦੇ 'ਚ?
ਟੈਲੈਂਟ ਹੀ ਸੀ ਬਈ, ਹੰਕਾਰ ਨਹੀਂ ਸੀਗਾ, ਟੈਲੈਂਟ ਸੀਗਾ ਬੰਦੇ ਦਾ ਬਸ। ਬਹੁਤ ਭੋਲੇ ਭਾਲੇ ਬੰਦੇ ਸੀਗੇ ਜੀ, ਬਸ ਉਹਨਾਂ ਦੀ ਇੰਸਪੀਰੇਸ਼ਨ, ਉਹਨਾਂ ਦੇ ਗਾਣੇ ਸੁਣ ਕੇ ਡਰਾਇੰਗਾਂ ਬਣਾਉਣੇ ਜੀ ਆਪਾਂ। ਹਾਂਜੀ।
ਤੋ ਜੋ ਦਰਸ਼ਕ ਤੁਹਾਨੂੰ ਦੇਖਦੇ ਪਏ ਨੇ, ਪੂਰੀ ਦੁਨੀਆ ਦੇ ਵਿੱਚ ਬੈਠੇ ਦਰਸ਼ਕ ਤੁਹਾਨੂੰ ਵੇਖੂਗੇ, ਸਿਰਫ ਪੰਜਾਬ ਹੀ ਨਹੀਂ, ਇੰਡੀਆ ਨਹੀਂ, ਲੋਕ ਤੁਹਾਨੂੰ ਬਾਹਰ ਤੱਕ ਵੇਖ ਬੈਠ ਕੇ ਦੇਖਣਗੇ, ਸਿੱਧੂ ਬਾਰੇ ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਬਸ ਵੀਰੇ, ਸਿੱਧੂ ਬਹੁਤ ਵਧੀਆ ਬੰਦਾ ਸੀਗਾ, ਲੈਜੈਂਡ ਸੀਗਾ, ਤੇ ਹੋਰਾਂ ਦਾ ਆਪਾਂ ਕੀ ਕਹਿਣਾ ਗਾ, ਜਿਹੜੇ ਹੇਟਰਸ ਆ ਉਹਦਾ ਬੋਲਦੇ ਹੀ ਰਹਿਣਗੇ। ਸਿੱਧੂ ਬਸ ਸਿੱਧੂ ਹੀ ਸੀਗਾ।
ਸੋ ਦੇਖ ਸਕਦੇ ਹੋ ਸਿੱਧੂ ਦੇ ਫੈਨਸ ਨੇ ਦੂਰੋਂ ਦੂਰੋਂ ਪਹੁੰਚਦੇ ਨੇ, ਉਹਦੇ ਨਾਂ ਦੀਆਂ ਪੇਂਟਿੰਗਸ ਬਣਦੀਆਂ ਨੇ, ਸਿੱਧੂ ਦੀਆਂ ਪੇਂਟਿੰਗਸ ਬਣਦੀਆਂ ਨੇ, ਸੋਹਣਾ ਪੋਰਟਰੇਟ ਹੈ। ਔਰ ਦੇਖੋ ਬਾਈ ਨੇ ਆਪਣਾ ਨੰਬਰ ਵੀ ਲਿਖਿਆ ਹੈ ਔਰ ਬਾਈ ਦਾ ਨਾਮ ਵੀ ਸਿੱਧੂ ਹੈ। ਸੋ ਇਦਾਂ ਦੇ ਲੋਕਾਂ ਨਾਲ ਤੁਹਾਨੂੰ ਮਿਲਵਾਉਂਦੇ ਰਵਾਂਗੇ, ਇਦਾਂ ਦੇ ਤੁਸੀਂ ਜੁੜੇ ਰਹੋ ਸਾਡੇ ਨਾਲ।